ਮਿੱਤਰੋ, ਅਚਾਨਕ ਹੀ ਇੰਨਾ ਤੇਜ਼ ਧਮਾਕਾ ਹੋਇਆ ਜਿਵੇਂ ਕਿ ਕਿਸੇ ਨੇ ਬੰਬ ਸਿੱਟਤਾ ਹੋਵੇ। ਮੈਂ ਕਿਹਾ, ਨਿਮਾਣੇ, ਗੱਲ ਕੀ ਹੋਈ, ਜਾ ਕੇ ਵੇਖੀਏ ਤਾਂ ਸਹੀ। ਡਾਊਟ ਤਾਂ ਮੈਨੂੰ ਪਹਿਲਾਂ ਹੀ ਸੀ ਵੀ ਮੈਨੂੰ ਲੱਗਦਾ ਸੀ ਵੀ ਪੁਰਾਣੇ ਕਮਰੇ ਦੀ ਛੱਤ ਡਿੱਗ ਪਈ ਹੋਣੀ ਹੈ, ਪਰ ਜਦੋਂ ਮੈਂ ਜਾ ਕੇ ਦੇਖਿਆ ਤਾਂ ਬਾਈ ਜੀ, ਸਾਡੇ ਪੁਰਾਣੇ ਕਮਰੇ ਦੇ ਚਾਰ ਖਣ ਸੀ, ਉਹਨਾਂ ਦੇ ਵਿੱਚੋਂ ਤਿੰਨ ਖਣ ਸਲਾਮਤ ਸੀ ਤੇ ਇੱਕ ਖਣ ਹੀ ਡਿੱਗਿਆ। ਹੈਰਾਨੀ ਵਾਲੀ ਗੱਲ ਆ ਵੀ ਇੱਕ ਖਣ ਹੀ ਡਿੱਗਿਆ, ਚਾਰੇ ਕਿਉਂ ਨਹੀਂ ਡਿੱਗੇ? ਤਾਂ ਮਿੱਤਰੋ, ਉਸ ਦੇ ਪਿੱਛੇ ਕਾਰਨ ਸੀ ਵੀ ਇੱਕ ਤਾਂ ਮੈਂ ਥੱਲੇ ਸਪੋਰਟ ਦਿੱਤੀ ਹੋਈ ਸੀ, ਆਹ ਜਿਹੜੀ ਸਪੋਰਟ ਸੀ, ਜਦੋਂ ਸਾਡੇ ਤੇ ਮਾੜੇ ਦਿਨ ਹੁੰਦੇ ਸੀ, ਉਹਨਾਂ ਵੇਲੇ ਅਸੀਂ ਇਹਨਾਂ ਕਮਰਿਆਂ 'ਚ ਰਹੇ। ਤੇ ਅੱਜ ਜਦੋਂ ਮੈਂ ਬੁਰਜੀ ਕੀਤੀ ਸੀ ਨਾ, ਸਾਨੂੰ ਰਿਸ਼ਤੇਦਾਰ ਥੂ ਥੂ ਕਰਦੇ ਹੁੰਦੇ ਸੀ, ਕਹਿੰਦੇ ਤੁਸੀਂ ਆਪਦੇ ਘਰ ਦਾ ਕੀ ਜਲੂਸ ਕੱਢਿਆ, ਥੱਲੇ ਤੁਸੀਂ ਬੁਰਜੀਆਂ ਕਰ ਰੱਖੀਆਂ ਨੇ, ਕੋਠੀ ਨਹੀਂ ਪਾਉਂਦੇ। ਪਰ ਮਿੱਤਰੋ, ਜਿੰਨਾ ਚਿਰ ਅਸੀਂ ਇਸ ਕਮਰੇ ਦੇ ਵਿੱਚ ਰਹੇ ਹਾਂ, ਇਸ ਘਰ ਦੇ ਵਿੱਚ ਰਹੇ ਹਾਂ, ਸਾਨੂੰ ਇਸ ਘਰ ਨੇ ਧੋਖਾ ਨਹੀਂ ਦਿੱਤਾ। ਲਗਭਗ 55 ਸਾਲ ਪੁਰਾਣਾ ਇਹ ਘਰ ਸਾਡਾ, ਸਾਡੇ ਬਾਪੂ ਨੇ ਸਭ ਤੋਂ ਪਹਿਲਾ ਕਮਰਾ ਪਾਇਆ ਸੀ ਪਿੰਡ ਲਬਾਣਿਆਂ ਵਾਲੀ ਦੇ ਵਿੱਚ। ਇਹ ਸਭ ਤੋਂ ਪਹਿਲਾ ਪੱਕਾ ਕਮਰਾ ਸੀਗਾ, 55 ਸਾਲ ਪੁਰਾਣਾ। ਉਸ ਦਾ ਖਾਨ ਇੱਕ ਡਿੱਗਿਆ ਮਿੱਤਰੋ। ਉਸ ਦੇ ਪਿੱਛੇ ਵੀ ਇੱਕ ਕਾਰਨ ਆ, ਉਹ ਮੈਂ ਤੁਹਾਨੂੰ ਬਾਅਦ ਚ ਦਿਖਾਉਣਾ। ਉਸ ਤੋਂ ਪਹਿਲਾਂ ਮੈਂ ਆਖਿਆ, ਯਾਰ, ਬਾਕੀ ਕਮਰਿਆਂ ਨੂੰ ਵੀ ਝਾਤੀ ਮਾਰ ਲਈਏ। ਤਾਂ ਮਿੱਤਰੋ, ਆਹ ਆਪਣਾ ਛੋਟਾ ਜਿਹਾ ਕਲੀਨਿਕ ਆ ਤੇ ਇਹ ਕਮਰੇ ਤੇ ਟਾਇਲ ਬਾਲਾ, ਬਾਕੀ ਇਹ ਯਾਨੀ ਕਿ ਬਚ ਗਿਆ, ਇੱਥੇ ਕੋਈ ਏਡੀ ਖਤਰੇ ਵਾਲੀ ਗੱਲ ਨਹੀਂ। ਜਿਹੜਾ ਖਤਰੇ ਵਾਲਾ ਕੰਮ ਸੀ, ਉਹ ਖਾਨ ਜਿਹੜਾ ਕਿ ਇੱਕ ਵਾਰ ਜਾ ਪਿਆ। ਜੇਕਰ ਨੀਚੇ ਬੁਰਜੀ ਨਾ ਹੁੰਦੀ ਤਾਂ ਹੋ ਸਕਦਾ ਵੀ ਸਾਰਾ ਚਾਰੇ ਦੇ ਚਾਰੇ ਖਾਨ ਡਿੱਗ ਪੈਂਦੇ। ਤਾਂ ਮਿੱਤਰੋ, ਸ਼ੁਕਰ ਕਰੋ ਮੈਂ ਆਹ ਘਰ ਪਾ ਲਿਆ, ਸਮੇਂ ਰਹਿੰਦੇ ਇਹ ਘਰ ਪਾ ਲਿਆ, ਹਨਾ। ਤਾਂ ਬਾਕੀ ਹੋ ਸਕਦਾ ਵੀ ਜੇ ਅਸੀਂ ਰਹਿੰਦੇ ਹੁੰਦੇ ਤੇ ਸਾਡੀ ਬਚਤ ਵੀ ਹੋ ਜਾਂਦੀ, ਕਿਉਂਕਿ ਕਹਿੰਦੇ ਨਾ ਘਰ ਚੋਂ ਜਦੋਂ ਜਾ ਵੜੀਏ ਤਾਂ ਘਰ ਖੰਡਰ ਬਣ ਜਾਂਦਾ। ਤੇ ਫਿਰ ਵੀ ਕਿਤੇ ਨਾ ਕਿਤੇ ਮਿੱਤਰੋ, ਤੁਹਾਨੂੰ ਪਤਾ ਵੀ ਜੇਕਰ ਡਾਊਟਫੁੱਲ ਆ ਤਾਂ ਤੁਸੀਂ ਕੋਸ਼ਿਸ਼ ਕਰੋ ਘਰ ਜ਼ਰੂਰ ਪਾਓ, ਕਰਜ਼ਾ ਚੱਕ ਕੇ ਪਾਓ, ਜਿਵੇਂ ਕਿ ਮੈਂ ਕਰਜ਼ਾ ਚੱਕ ਕੇ ਪਾਇਆ। ਹੁਣ ਮੈਨੂੰ ਮਹਿਸੂਸ ਨਹੀਂ ਹੁੰਦਾ ਪਿਆ। ਜੇਕਰ ਅਸੀਂ ਇਹਦੇ ਨੀਚੇ ਹੁੰਦੇ ਤਾਂ ਕੀ ਪਤਾ ਸਾਡੇ ਇੱਕ ਅੱਧੇ ਬੰਦੇ ਦੀ ਮੌਤ ਹੋ ਜਾਂਦੀ, ਖਾਨ ਸਾਡੇ ਉੱਪਰ ਡਿੱਗ ਪੈਂਦਾ, ਮੇਰੇ ਉੱਪਰ ਡਿੱਗ ਪੈਂਦਾ, ਮੇਰੇ ਬੱਚਿਆਂ ਉੱਪਰ ਡਿੱਗ ਪੈਂਦਾ। ਇਸ ਕਰਕੇ ਇਹ ਰਿਸਕ ਨਾ ਲਓ। ਤੇ ਇਸ ਦੇ ਪਿੱਛੇ ਮੈਂ ਦੱਸ ਦਿੰਦਾ ਵੀ ਗੱਲ ਕੀ ਹੈ, ਵੀ ਇਹ ਖਾਨ ਡਿੱਗਣ ਦਾ ਕਾਰਨ ਕੀ ਹੈ। ਮਿੱਤਰੋ, ਨੀਚੇ ਗਾਡਰ ਆ, ਗਲਿਆ ਨਹੀਂ, ਗਾਡਰ ਬਿਲਕੁਲ ਸਹੀ ਸਲਾਮਤ ਆ, ਟੁੱਟਿਆ ਜ਼ਰੂਰ ਇੱਕ ਜਗ੍ਹਾ ਤੋਂ, ਪਰ ਗਲਿਆ ਨਹੀਂਗਾ ਗਾਡਰ। ਤਾਂ ਮਿੱਤਰੋ, ਉੱਪਰ ਮਿੱਟੀ ਦੇਖੋ ਤੁਸੀਂ ਕਿੰਨੀ ਮੋਟੀ ਪਰਤ ਚਾੜ੍ਹੀ ਹੈ, ਕਿਉਂਕਿ ਪੁਰਾਣੇ ਸਮੇਂ ਮਾਤਾ ਨੂੰ ਇਹ ਹੁੰਦਾ ਸੀ ਕੋਠਾ ਚੋਂਦਾ, ਚੱਕ ਕੇ ਉੱਤੇ ਮਿੱਟੀ ਚੜ੍ਹਾ ਦੇਣੀ, ਚੱਕ ਕੇ ਮਿੱਟੀ ਚੜ੍ਹਾਉਂਦੀ। ਲਗਭਗ ਇੱਕ ਟਰਾਲੀ ਮਿੱਟੀ ਦੀ, ਲਗਭਗ ਮੈਨੂੰ ਲੱਗਦਾ ਵੀ 8-9 ਇੰਚੀ ਪਰਤ ਚੜ੍ਹੀ ਹੋਈ ਮਿੱਟੀ ਦੀ, ਜਿਸ ਕਾਰਨ ਇਸ ਖਾਨ ਤੇ ਦਬਾਅ ਆਈ ਗਿਆ। ਪਿੱਛੇ ਜੇ ਮੈਂ ਘਾਹ ਵਾਲੀ ਸਪਰੇਅ ਕੀਤੀ ਸੀ, ਮੈਂ ਕਿਹਾ ਵੀ ਘਾਹ ਸੜ ਜੂਗਾ ਤੇ ਬਚਤ ਰਹਿ ਜੂਗੀ, ਉਸ ਤੋਂ ਬਾਅਦ ਪੱਟ ਦਾਂਗੇ, ਕਿਉਂਕਿ ਬਾਰਿਸ਼ਾਂ ਦਾ ਟਾਈਮ ਸੀ। ਜੇ ਇਦਾਂ ਘਾਹ ਪੱਟਿਆ ਤੇ ਇਹਦੇ ਵਿੱਚ ਖੋਰ ਪੈ ਜਾਣੀ ਹੈ ਕਿਤੇ ਨਾ ਕਿਤੇ। ਮੈਂ ਕਿਹਾ ਵੀ ਛੱਤ ਡਿੱਗ ਨਾ ਪਵੇ। ਤਾਂ ਮਿੱਤਰੋ, ਆਹ ਦੇਖੋ ਤੁਸੀਂ, ਫੁੱਟ ਫੁੱਟ ਮਿੱਟੀ ਚੜ੍ਹਾ ਰੱਖੀ ਹੈ ਉੱਤੇ ਤੇ ਵਜ਼ਨ ਸੀਗਾ, ਜਿਸ ਕਰਕੇ ਇਹ ਖਾਨ ਜਾ ਪਿਆ। ਬਾਕੀ ਹਜੇ ਪੂਰਾ ਸਹੀ ਸਲਾਮਤ ਆ, ਮੈਂ ਤੁਰ ਕੇ ਵੇਖਿਆ, ਐਡੀ ਕੋਈ ਖਤਰੇ ਵਾਲੀ ਗੱਲ ਨਹੀਂ, ਪਰ ਮੈਨੂੰ ਲੱਗਦਾ ਵੀ ਇਹ ਰਿਸਕ ਆ। ਤੇ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਵੀਰ, ਜੇਕਰ ਮਾੜਾ ਮੋਟਾ ਵੀ ਖਤਰਾ ਨਾ ਤੇ ਘਰ ਨੂੰ ਪਾ ਲਓ, ਕਰਜ਼ਾ ਚੱਕ ਕੇ ਪਾ ਲਓ। ਕਰਜ਼ਾ ਲਹਿ ਜਾਂਦਾ ਹੁੰਦਾ, ਬੰਦਾ ਵਾਪਸ ਨਹੀਂ ਮੁੜਦਾ ਹੁੰਦਾ। ਬਾਕੀ ਸਾਨੂੰ ਰੱਬ ਨੇ ਰੱਖ ਲਿਆ, ਫਿਰ ਵੀ ਪੁਰਾਣੇ ਘਰ ਨੇ ਸਾਨੂੰ ਬਹੁਤ ਕੁਝ ਦਿੱਤਾ।